ਸੜਕ ਸੁਰੱਖਿਆ ਫੋਰਸ ਜਿਹੜੀ punjab ਸਰਕਾਰ ਨੇ ਨਵੀਂ ਗਠਿਤ ਕੀਤੀ ਆ, ਖੋਜੇਵਾਲ ਪਿੰਡ ਤੋਂ ਸੁਲਤਾਨਪੁਰ ਲੋਧੀ ਤੱਕ ਇੱਕ ਗੱਡੀ ਸੜਕ ਸੁਰੱਖਿਆ ਵਾਸਤੇ ਮਿਲੀ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਸੜਕ ਸੁਰੱਖਿਆ ਫੋਰਸ ਜਿਹੜੀ punjab ਸਰਕਾਰ ਨੇ ਨਵੀਂ ਗਠਿਤ ਕੀਤੀ ਆ, ਉਹਦੇ ਤਹਿਤ ਜਿਹੜੀ ਆ ਖੋਜੇਵਾਲ ਪਿੰਡ ਤੋਂ ਸੁਲਤਾਨਪੁਰ ਲੋਧੀ ਤੱਕ ਇੱਕ ਗੱਡੀ ਸੜਕ ਸੁਰੱਖਿਆ ਵਾਸਤੇ ਮਿਲੀ ਆ। ਉਹਦੇ ਵਿੱਚ ਇਹਨਾਂ ਦਾ ਕੰਮ ਇਹ ਆ ਵੀ ਕੋਈ ਰੋਡ ਤੇ ਐਕਸੀਡੈਂਟ ਹੋ ਜੇ, ਕੋਈ ਇੰਜਰਡ ਹੋ ਜੇ, ਕੋਈ ਟ੍ਰੈਫਿਕ ਜਾਮ ਹੋ ਜੇ, ਉਹਨੂੰ ਜਿਹੜਾ ਆ ਜਾਂ ਕਲੀਅਰ ਕਰਾਉਣਾ, ਇੰਜਰਡ ਨੂੰ ਇਮੀਡੀਏਟਲੀ ਫਸਟ ਏਡ ਦੇ ਕੇ ਉਹਨੂੰ ਹਸਪਤਾਲ ਪਹੁੰਚਾਉਣਾ, ਤੇ ਜਿਹੜੇ ਕੋਈ ਜਾਂ ਜਿਨ੍ਹਾਂ ਦੀ ਕੋਈ ਗੱਡੀ ਫਸੀ ਆ ਉਹਦੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਬੁਲਾ ਕੇ ਰੋਡ ਕਲੀਅਰ ਕਰ ਕਰਨੀ ਤਾਂ ਜੋ ਰੁਕਾਵਟ ਨਾ ਕੋਈ ਆਵੇ। ਠੀਕ ਹੈ। ਸੜਕ ਸੁਰੱਖਿਆ ਫੋਰਸ ਜਿਹੜੀ punjab ਸਰਕਾਰ ਨੇ ਨਵੀਂ ਗਠਿਤ ਕੀਤੀ ਆ, ਖੋਜੇਵਾਲ ਪਿੰਡ ਤੋਂ ਸੁਲਤਾਨਪੁਰ ਲੋਧੀ ਤੱਕ ਇੱਕ ਗੱਡੀ ਸੜਕ ਸੁਰੱਖਿਆ ਵਾਸਤੇ ਮਿਲੀ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਸੜਕ ਸੁਰੱਖਿਆ ਫੋਰਸ ਜਿਹੜੀ punjab ਸਰਕਾਰ ਨੇ ਨਵੀਂ ਗਠਿਤ ਕੀਤੀ ਆ, ਉਹਦੇ ਤਹਿਤ ਜਿਹੜੀ ਆ ਖੋਜੇਵਾਲ ਪਿੰਡ ਤੋਂ ਸੁਲਤਾਨਪੁਰ ਲੋਧੀ ਤੱਕ ਇੱਕ ਗੱਡੀ ਸੜਕ ਸੁਰੱਖਿਆ ਵਾਸਤੇ ਮਿਲੀ ਆ। ਉਹਦੇ ਵਿੱਚ ਇਹਨਾਂ ਦਾ ਕੰਮ ਇਹ ਆ ਵੀ ਕੋਈ ਰੋਡ ਤੇ ਐਕਸੀਡੈਂਟ ਹੋ ਜੇ, ਕੋਈ ਇੰਜਰਡ ਹੋ ਜੇ, ਕੋਈ ਟ੍ਰੈਫਿਕ ਜਾਮ ਹੋ ਜੇ, ਉਹਨੂੰ ਜਿਹੜਾ ਆ ਜਾਂ ਕਲੀਅਰ ਕਰਾਉਣਾ, ਇੰਜਰਡ ਨੂੰ ਇਮੀਡੀਏਟਲੀ ਫਸਟ ਏਡ ਦੇ ਕੇ ਉਹਨੂੰ ਹਸਪਤਾਲ ਪਹੁੰਚਾਉਣਾ, ਤੇ ਜਿਹੜੇ ਕੋਈ ਜਾਂ ਜਿਨ੍ਹਾਂ ਦੀ ਕੋਈ ਗੱਡੀ ਫਸੀ ਆ ਉਹਦੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਬੁਲਾ ਕੇ ਰੋਡ ਕਲੀਅਰ ਕਰ ਕਰਨੀ ਤਾਂ ਜੋ ਰੁਕਾਵਟ ਨਾ ਕੋਈ ਆਵੇ। ਠੀਕ ਹੈ। ਸੜਕ ਸੁਰੱਖਿਆ ਫੋਰਸ ਜਿਹੜੀ punjab ਸਰਕਾਰ ਨੇ ਨਵੀਂ ਗਠਿਤ ਕੀਤੀ ਆ, ਖੋਜੇਵਾਲ ਪਿੰਡ ਤੋਂ ਸੁਲਤਾਨਪੁਰ ਲੋਧੀ ਤੱਕ ਇੱਕ ਗੱਡੀ ਸੜਕ ਸੁਰੱਖਿਆ ਵਾਸਤੇ ਮਿਲੀ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਸੜਕ ਸੁਰੱਖਿਆ ਫੋਰਸ ਜਿਹੜੀ punjab ਸਰਕਾਰ ਨੇ ਨਵੀਂ ਗਠਿਤ ਕੀਤੀ ਆ, ਉਹਦੇ ਤਹਿਤ ਜਿਹੜੀ ਆ ਖੋਜੇਵਾਲ ਪਿੰਡ ਤੋਂ ਸੁਲਤਾਨਪੁਰ ਲੋਧੀ ਤੱਕ ਇੱਕ ਗੱਡੀ ਸੜਕ ਸੁਰੱਖਿਆ ਵਾਸਤੇ ਮਿਲੀ ਆ। ਉਹਦੇ ਵਿੱਚ ਇਹਨਾਂ ਦਾ ਕੰਮ ਇਹ ਆ ਵੀ ਕੋਈ ਰੋਡ ਤੇ ਐਕਸੀਡੈਂਟ ਹੋ ਜੇ, ਕੋਈ ਇੰਜਰਡ ਹੋ ਜੇ, ਕੋਈ ਟ੍ਰੈਫਿਕ ਜਾਮ ਹੋ ਜੇ, ਉਹਨੂੰ ਜਿਹੜਾ ਆ ਜਾਂ ਕਲੀਅਰ ਕਰਾਉਣਾ, ਇੰਜਰਡ ਨੂੰ ਇਮੀਡੀਏਟਲੀ ਫਸਟ ਏਡ ਦੇ ਕੇ ਉਹਨੂੰ ਹਸਪਤਾਲ ਪਹੁੰਚਾਉਣਾ, ਤੇ ਜਿਹੜੇ ਕੋਈ ਜਾਂ ਜਿਨ੍ਹਾਂ ਦੀ ਕੋਈ ਗੱਡੀ ਫਸੀ ਆ ਉਹਦੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਬੁਲਾ ਕੇ ਰੋਡ ਕਲੀਅਰ ਕਰ ਕਰਨੀ ਤਾਂ ਜੋ ਰੁਕਾਵਟ ਨਾ ਕੋਈ ਆਵੇ। ਠੀਕ ਹੈ।
ਸੜਕ ਸੁਰੱਖਿਆ ਫੋਰਸ ਜਿਹੜੀ punjab sarkar ਨੇ ਨਵੀਂ ਗਠਿਤ ਕੀਤੀ ਆ, ਖੋਜੇਵਾਲ ਪਿੰਡ ਤੋਂ ਸੁਲਤਾਨਪੁਰ ਲੋਧੀ ਤੱਕ ਇੱਕ ਗੱਡੀ ਸੜਕ ਸੁਰੱਖਿਆ ਵਾਸਤੇ ਮਿਲੀ ਆ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਇਹ ਸੜਕ ਸੁਰੱਖਿਆ ਫੋਰਸ ਜਿਹੜੀ punjab sarkar ਨੇ ਨਵੀਂ ਗਠਿਤ ਕੀਤੀ ਆ, ਉਹਦੇ ਤਹਿਤ ਜਿਹੜੀ ਆ ਖੋਜੇਵਾਲ ਪਿੰਡ ਤੋਂ ਸੁਲਤਾਨਪੁਰ ਲੋਧੀ ਤੱਕ ਇੱਕ ਗੱਡੀ ਸੜਕ ਸੁਰੱਖਿਆ ਵਾਸਤੇ ਮਿਲੀ ਆ। ਉਹਦੇ ਵਿੱਚ ਇਹਨਾਂ ਦਾ ਕੰਮ ਇਹ ਆ ਵੀ ਕੋਈ ਰੋਡ ਤੇ ਐਕਸੀਡੈਂਟ ਹੋ ਜੇ, ਕੋਈ ਇੰਜਰਡ ਹੋ ਜੇ, ਕੋਈ ਟ੍ਰੈਫਿਕ ਜਾਮ ਹੋ ਜੇ, ਉਹਨੂੰ ਜਿਹੜਾ ਆ ਜਾਂ ਕਲੀਅਰ ਕਰਾਉਣਾ, ਇੰਜਰਡ ਨੂੰ ਇਮੀਡੀਏਟਲੀ ਫਸਟ ਏਡ ਦੇ ਕੇ ਉਹਨੂੰ ਹਸਪਤਾਲ ਪਹੁੰਚਾਉਣਾ, ਤੇ ਜਿਹੜੇ ਕੋਈ ਜਾਂ ਜਿਨ੍ਹਾਂ ਦੀ ਕੋਈ ਗੱਡੀ ਫਸੀ ਆ ਉਹਦੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੂੰ ਬੁਲਾ ਕੇ ਰੋਡ ਕਲੀਅਰ ਕਰ ਕਰਨੀ ਤਾਂ ਜੋ ਰੁਕਾਵਟ ਨਾ ਕੋਈ ਆਵੇ। ਠੀਕ ਹੈ।